ਕਰਮਚਾਰੀ ਦਲ ਦੇ ਸਰਕਲ ਪ੍ਰਧਾਨ ਗੁਰਦਾਸਪੁਰ ਤੋਂ ਦਿਲਬਾਗ ਸਿੰਘ ਬੁੱਟਰ ਦੇ ਸਬ ਡਿਵੀਜ਼ਨ ਅਲੀਵਾਲ ਪਹੁੰਚਣ ਤੇ ਸਬ ਡਿਵੀਜ਼ਨ ਅਲੀਵਾਲ ਦੇ ਪ੍ਰਧਾਨ ਸਰਦਾਰ ਗੁਰਦਿਆਲ ਸਿੰਘ, ਕਰਮਚਾਰੀ ਦਲ, ਜਈ ਕੌਂਸਲ ਅਤੇ ਦਫ਼ਤਰ ਦੇ ਸਟਾਫ ਵੱਲੋਂ ਦਿਲਬਾਗ ਸਿੰਘ ਬੁੱਟਰ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਬੋਲਦੇ ਹੋਏ ਦਿਲਬਾਗ ਸਿੰਘ ਬੁੱਟਰ ਨੇ ਕਿਹਾ ਕਿ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਜਲਦੀ ਹੱਲ ਨਾ ਕੀਤੀਆਂ ਤਾਂ ਸੰਘਰਸ਼ ਵਿੱਢਾਂਗੇ। ਮਾਝਾ ਲਾਈਵ ਟੀਵੀ ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਿਲਬਾਗ ਸਿੰਘ ਬੁੱਟਰ, ਸਰਕਲ ਪ੍ਰਧਾਨ ਗੁਰਦਾਸਪੁਰ ਕਰਮਚਾਰੀ ਦਲ। ਮੈਂ ਅੱਜ ਇੱਥੇ ਅਲੀਵਾਲ ਸਬ ਡਿਵੀਜ਼ਨ ਸਰਕਲ ਪ੍ਰਧਾਨ ਬਣਨ ਤੇ ਪਹਿਲੀ ਵਾਰ ਆਇਆ। ਅਲੀਵਾਲ ਦੇ ਸਾਥੀਆਂ ਨੇ ਬਹੁਤ ਮਾਣ ਸਨਮਾਨ ਦਿੱਤਾ, ਮੈਂ ਇਹਨਾਂ ਦਾ ਧੰਨਵਾਦੀ ਹਾਂ। ਪਰ ਆਪ ਜੀ ਦੇ ਮੀਡੀਆ ਦੇ ਜ਼ਰੀਏ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਜੋ ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਉਹ ਸਰਕਾਰ ਨੂੰ ਲਾਗੂ ਕਰੇ ਔਰ ਮੁਲਾਜ਼ਮਾਂ ਦਾ ਜਿਹੜਾ ਰੋਸ ਆ ਉਹ ਸ਼ਾਂਤ ਹੋਵੇ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਸੰਘਰਸ਼ ਤਿੱਖੇ ਦਿੱਤੇ ਜਾਣਗੇ। ਇਹ ਸਾਰੀ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਪੰਜਾਬ ਸਰਕਾਰ ਦੀ ਹੋਏਗੀ। ਸਾਡੇ ਸਾਥੀ ਪਿਛਲੇ ਸਮੇਂ ਦੇ ਵਿੱਚ ਬਹੁਤ ਘਾਤਕ ਹਾਦਸੇ ਵਾਪਰੇ ਆ ਔਰ ਸਾਥੀਆਂ ਨੇ ਆਪਣੀਆਂ ਜਾਨਾਂ ਗਵਾਈਆਂ। ਅਸੀਂ ਪੰਜਾਬ ਸਰਕਾਰ ਤੋਂ, ਆਪਣੀ ਮੈਨੇਜਮੈਂਟ ਤੋਂ ਮੰਗ ਰੱਖੀ ਆ ਕਿ ਸਾਡਾ ਸਾਥੀ ਜੇ ਕੋਈ ਜਿਸ ਦਾ ਹਾਦਸਾ ਵਾਪਰਦਾ, ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਔਰ ਇੱਕ ਕਰੋੜ ਦੀ ਗ- ਗ੍ਰਾਂਟ ਜਿਹੜੀ ਆ ਉਹ ਉਹਦੇ ਪਰਿਵਾਰ ਨੂੰ ਦਿੱਤੀ ਜਾਵੇ ਔਰ ਨਾਲ ਸਰਕਾਰੀ ਨੌਕਰੀ ਜੋ ਉਸ ਬ- ਬੱਚੇ ਦੀ ਯੋਗਤਾ ਅਨੁਸਾਰ ਜਿਹੜੀ ਆ ਉਹ ਨੌਕਰੀ ਦਿੱਤੀ ਜਾਵੇ। ਇਹ ਸਾਡੀ ਮੰਗ ਸਰਕਾਰ ਕੋਲ ਗਈ ਆ। ਅਸੀਂ ਆਸ ਕਰਦੇ ਹਾਂ ਕਿ ਸਾਡੀ ਇਹ ਮੰਗ ਜਿਹੜੀ ਆ ਉਹ ਬਹੁਤ ਜਲਦੀ ਮੰਨ ਲੈਣਗੇ। ਔਰ ਸਾਡੇ ਪਿਛਲੇ ਸਮੇਂ ਤੋਂ ਜਿਹੜਾ ਪੇ ਕਮਿਸ਼ਨ ਦਾ ਬਕਾਇਆ ਸਾਡਾ ਰੁਕਿਆ ਪਿਆ ਮੁਲਾਜ਼ਮਾਂ ਦਾ, ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਹਰ ਮੁਲਾਜ਼ਮ ਦਾ, ਕੋਈ ਸਰਕਾਰ ਦੱਬੀ ਬੈਠੀ ਆ, ਡੀਏ ਸਾਡਾ ਦੱਬ ਕੇ ਬੈਠੀ ਆ। ਅਸੀਂ ਜਦੋਂ ਇਹ ਹੋਂਦ ਚ ਸਰਕਾਰ ਆਈ ਸੀ, ਇਹਨਾਂ ਨੇ ਨਵੀਂ ਪੈਨਸ਼ਨ, ਪੁਰਾਣੀ ਪੈਨਸ਼ਨ ਜਿਹੜੀ ਆ ਉਹ ਸਕੀਮ ਬਹਾਲੀ ਦਾ ਇਹਨਾਂ ਮੁਲਾਜ਼ਮਾਂ ਦੇ ਨਾਲ ਵਾਅਦਾ ਕੀਤਾ ਸੀ ਔਰ ਨਾ ਹੀ ਉਹ ਅਜੇ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਆ ਬਹਾਲ ਕਰ ਰਹੇ ਆ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰਦੇ ਆ ਤੇ ਚੇਤਾਵਨੀ ਵੀ ਦਿੰਦੇ ਆ ਕਿ ਮੁਲਾਜ਼ਮ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਕਰਨਗੇ, ਨਹੀਂ ਤੇ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹ ਸਾਡੀਆਂ ਲਾਗੂ ਕਰਨ। ਇਹਨਾਂ ਨਾਲ ਦਾਸ ਸੇਵਾ ਦਾ ਜਾਚਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿਆਲ ਸਿੰਘ, ਸਬ ਡਿਵੀਜ਼ਨ ਅਲੀਵਾਲ ਪ੍ਰਧਾਨ ਕਰਮਚਾਰੀ ਦਲ। ਅੱਜ ਬੜਾ ਖੁਸ਼ੀ ਦੇ ਮੌਕੇ ਤੇ ਸਰਦਾਰ ਦਿਲਬਾਗ ਸਿੰਘ ਜੀ ਬੁੱਟਰ, ਜਿਨ੍ਹਾਂ ਨੂੰ ਸਰਕਲ ਗੁਰਦਾਸਪੁਰ ਦਾ ਪ੍ਰਧਾਨ ਬਣਾਇਆ ਵਾ, ਅਲੀਵਾਲ ਪਹੁੰਚੇ ਤੇ ਅਸੀਂ ਜਿੱਥੇ ਕਰਮਚਾਰੀ ਦਲ ਵੱਲੋਂ, ਜੇਈ ਕੌਂਸਲ ਵੱਲੋਂ ਤੇ ਦਫ਼ਤਰ ਦੇ ਸਾਥੀਆਂ ਵੱਲੋਂ ਅਸੀਂ ਸਾਥੀ ਦਾ ਜੀ ਆਇਆਂ ਆਖਦੇ ਹਾਂ ਜੀ।